ਔਰ ਮਾਨ ਸਾਹਿਬ, ਪੰਜਾਬ ਤੇ ਦਿੱਲੀ ਦੇ ਲੋਕਾਂ ਨੇ ਪਹਿਲੀ ਵਾਰੀ ਦੇਖਿਆ ਵੀ ਆਪਣੀ ਸਰਕਾਰ ਕੀ ਹੁੰਦੀ ਹੈ। ਅੱਜ ਲੋਕ ਮਹਿਸੂਸ ਕਰ ਰਹੇ ਨੇ ਕਿ ਇਹ ਸਰਕਾਰ ਜਿਹੜੀ ਹੈ ਉਹ ਸਾਡੀ ਆਪਣੀ ਹੈ। ਔਰ ਪਹਿਲੀ ਵਾਰ ਇਹ ਮਹਿਸੂਸ ਹੋ ਰਿਹਾ ਹੈ ਕਿ ਦੋ ਸਾਲ ਤੋਂ ਬਾਅਦ ਇਹ ਦੱਸਣ ਦੀ ਜ਼ਰੂਰਤ ਨਹੀਂ ਵੀ ਸਰਕਾਰ ਨੇ ਕੀ ਕੀਤਾ ਹੈ। ਲੋਕ ਦੱਸਦੇ ਨੇ ਵੀ ਸਰਕਾਰ ਨੇ ਕੀ ਕੀਤਾ ਹੈ। ਲੋਕ ਦੱਸਦੇ ਨੇ ਕਿ ਸਰਕਾਰ ਨੇ ਸਾਡਾ ਹਰ ਮਹੀਨੇ ਪੰਜ ਹਜ਼ਾਰ ਦਾ ਫਾਇਦਾ ਕੀਤਾ ਹੈ। ਲੋਕ ਦੱਸਦੇ ਨੇ ਕਿ ਸਾਡੇ ਬੱਚਿਆਂ ਦੀ ਸਿੱਖਿਆ ਬਿਹਤਰ ਹੋਈ ਹੈ। ਲੋਕ ਦੱਸਦੇ ਨੇ ਕਿ ਸਾਨੂੰ ਦਵਾਈਆਂ ਮੁਫਤ ਮਿਲ ਰਹੀਆਂ। ਲੋਕ ਦੱਸਦੇ ਨੇ ਕਿ ਆਮ ਆਦਮੀ ਕਲੀਨਿਕ ਸ਼ਾਨਦਾਰ ਚੱਲ ਰਹੇ ਨੇ। ਔਰ ਮਾਨ ਸਾਹਿਬ, ਮੈਂ ਫਗਵਾੜੇ ਗਿਆ, ਮੈਂ ਇੱਦਾਂ ਹੀ ਇੱਕ ਜਨ ਸਭਾ ਨੂੰ ਸੰਬੋਧਿਤ ਸੰਬੋਧਨ ਕਰ ਰਿਹਾ ਸੀ ਤੇ ਇੱਕ ਗਰੀਬ ਪਰਿਵਾਰ ਮਾਨ ਸਾਹਿਬ ਉੱਠ ਕੇ ਆਇਆ ਤੇ ਉਹ ਕਹਿੰਦੇ ਵੀ ਡਾਕਟਰ ਸਾਹਿਬ, ਸਾਡਾ ਸੁਨੇਹਾ ਮਾਨ ਸਾਹਿਬ ਨੂੰ ਦੇ ਦਿਓ। ਮੈਂ ਕਿਹਾ ਜੀ ਕੀ ਗੱਲ ਹੋਈ? ਕਹਿੰਦੇ ਜੀ ਸਾਡੀ ਬੇਟੀ ਪੁਲਿਸ ਇੰਸਪੈਕਟਰ ਸਿਲੈਕਟ ਹੋਈ ਹੈ, ਔਰ ਉਹ ਵੀ ਬਿਨਾਂ ਕਿਸੇ ਭ੍ਰਿਸ਼ਟਾਚਾਰ ਤੋਂ, ਬਿਨਾਂ ਕਿਸੇ ਹੇਰਾਫੇਰੀ ਤੋਂ, ਕੋਈ ਪੈਸਾ ਨਹੀਂ ਦੇਣਾ ਪਿਆ। ਨਹੀਂ ਤਾਂ ਕਹਿੰਦੇ ਇੱਥੇ ਕਾਂਸਟੇਬਲ ਭਰਤੀ ਕਰਨਾ ਹੁੰਦਾ ਸੀ ਜਾਂ ਹੋਰ ਕੋਈ ਭਰਤੀਆਂ ਹੁੰਦੀਆਂ ਸੀ, ਪੈਸੇ ਵੀ ਲੈ ਜਾਂਦੇ ਸੀ ਤੇ ਨੌਕਰੀਆਂ ਵੀ ਨਹੀਂ ਮਿਲਦੀਆਂ ਸੀ। ਸੋਚੋ, ਐਡੀ ਵੱਡੀ ਸੋਚ ਹੈ। ਅੱਜ ਇਹ ਲੋਕ ਮਹਿਸੂਸ ਕਰ ਰਹੇ ਆ ਵੀ ਇਹ ਸਰਕਾਰ ਸਾਡੀ ਜਿਹੜੀ ਹੈ ਇਹ ਆਪਣੀ ਸਰਕਾਰ। ਔਰ ਜਿੱਥੇ ਤੱਕ ਜਿੱਥੇ ਅਸੀਂ ਬੈਠੇ ਆ, ਕੰਢੀ ਦਾ ਸਵਾਲ ਹੈ, ਉਹ ਨਹਿਰ ਜਿਹੜੀ ਹਮੇਸ਼ਾ ਸੁੱਕੀ ਰਹਿੰਦੀ ਸੀ, ਕਦੇ ਪਾਣੀ ਤੱਕ ਨਹੀਂ ਆਇਆ ਸੀ, ਅੱਜ ਉਸ ਨਹਿਰ 'ਚ ਪਾਣੀ ਬੰਦ ਨਹੀਂ ਹੁੰਦਾ। ਮਾਨ ਸਾਹਿਬ, ਮੈਂ ਘੁੰਮਣ ਸਾਹਿਬ ਨਾਲ ਕੱਲ ਦਸੂਹੇ ਸੀ, ਸਾਡਾ ਕੰਢੀ ਏਰੀਆ ਸੀ, ਤੇ ਇੱਕ ਬਾਬਾ ਜੀ ਬੜੇ ਸਾਡੇ ਪਰਮ ਸਤਿਕਾਰਯੋਗ ਨੇ, ਅਸੀਂ ਉਹਨਾਂ ਦੇ ਗਏ, ਕਹਿੰਦੇ ਜੀ ਆ ਪੰਜਾਹ ਸਾਲ ਹੋ ਗਏ ਸਾਡਾ ਖੂਹ ਜਿਹੜਾ ਸੁੱਕਾ ਪਿਆ ਸੀ, ਇਹ 'ਚ ਪਾਣੀ ਆ ਗਿਆ। ਤੇ ਮਾਨ ਸਾਹਿਬ, ਉਹ ਜਿਹੜਾ ਇਹ ਕੰਮ ਜਿਹੜੇ ਹੋਏ ਆ, ਇਹ ਕੰਮ ਕਦੀ ਨਹੀਂ ਹੋਏ, ਕਿਉਂਕਿ ਨਹਿਰ 'ਚ ਪਾਣੀ ਹੈ ਤੇ ਪਾਣੀ ਦਾ ਪੱਧਰ ਜਿਹੜਾ ਵਾਟਰ ਟੇਬਲ ਜਿਹੜਾ ਥੱਲੇ ਡਿੱਗ ਰਿਹਾ ਸੀ, ਅੱਜ ਉਹ ਵੀ ਉੱਪਰ ਆ ਗਿਆ। ਸੋ ਬਹੁਤ ਵੱਡੇ ਕੰਮ, ਇਹ ਸੋਚ ਹੈ, ਇਹ ਲੋਕਾਂ ਦੇ ਪ੍ਰਤੀ ਸੋਚ ਹੈ। ਸੋ ਸਾਥੀਓ, ਅੱਜ ਮੈਨੂੰ ਕਈ ਲੋਕ ਕਹਿੰਦੇ ਜੀ ਅਕਾਲੀ ਭਾਜਪਾ ਦੇ ਜਿਹੜੇ ਐਮਪੀ ਸੀ ਜਾਂ ਅਕਾਲੀ ਭਾਜਪਾ ਜਿਹੜੀ ਸੀ ਉਹਦਾ ਹੁਸ਼ਿਆਰਪੁਰ ਗੜ੍ਹ ਆ, ਕਹਿੰਦੇ ਕਹਿੰਦੇ ਜੀ ਗੜ੍ਹ ਆ ਇਹ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿਹੜੇ ਗੜ੍ਹ ਨੂੰ ਤੋੜਨ ਵਾਲੀਆਂ ਤੋਪਾਂ ਉਹ ਸਾਡੇ ਕੋਲ ਹੀ ਆ। ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਇਹੀ ਗੜ੍ਹ ਤੋੜਦੇ ਆ। ਪਹਿਲਾਂ ਦਿੱਲੀ 'ਚ ਗੜ੍ਹ ਤੋੜੇ, ਸ਼ੀਲਾ ਦੀਕਸ਼ਿਤ ਪਤਾ ਨਹੀਂ ਕਾਂਗਰਸ ਕਾਹਤੋਂ ਉੱਥੇ ਕਾਬਜ਼ ਸੀ, ਪਹਿਲਾਂ ਉਹਨਾਂ ਨੂੰ ਉਖਾੜਿਆ। ਹੁਣ ਇੱਥੇ ਕਈ ਜਿਹੜੇ ਗੜ੍ਹ ਨੇ, ਕਈ ਗੜ੍ਹ ਉਖੜ ਚੁੱਕੇ ਆ, ਹੁਣ ਕੋਈ ਗੜ੍ਹ ਨਹੀਂ ਬਚਦਾ। ਹੁਣ ਸਿਰਫ ਭਗਵੰਤ ਮਾਨ ਜੀ ਦੀ ਸੋਚ, ਜੋ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ ਸੋਚ ਹੈ, ਅੱਜ ਸਿਰਫ ਉਹੀ ਸੋਚ ਦਾ, ਹਰ ਇੱਕ ਦੀ ਸੋਚ ਤੇ ਦਿਮਾਗ ਤੇ ਉਸੇ ਸੋਚ ਦਾ ਰਾਜ ਹੈ।